ਲਓ ਜੀ, ਆ ਕੁੱਤੇ ਬਕਾਊ ਕਰਤੇ ਤੁੰਗ ਵਾਲੀ ਮੰਡੀ 'ਚ। ਆ ਬਾਈਆਂ ਦੇ ਚੈਨਲ ਵਾਲਿਆਂ ਦੇ ਚੈਨਲਾਂ ਤੋਂ ਵੀਡੀਓ ਦੇਖ ਸਕਦੇ ਹੋ। ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਆ ਵੀਡੀਓ ਜਿੰਨੀ ਚੱਲ ਰਹੀ ਹੈ। ਅਸੀਂ ਬੱਕਰੀ ਵੇਚੂਗਾ, ਕੀ ਕਰਾਂ, ਅੱਜ ਗਾਹਕ ਘੱਟ ਮਾਲਦਾ, ਹੋਲੀ ਕਰਕੇ ਨਹੀਂ ਆਏ।
ਗਾਹਕ ਹੀ ਨਹੀਂ ਆਇਆ ਅੱਜ ਬਾਈ। ਭੱਜਦੇ ਆ, ਸ਼ਿਕਾਰ ਖੇਡਦੇ ਆ।
ਹਾਂ
ਖੇਡਦੇ ਆ ਦੋਨੇ ਵੀਰੇ। ਹਾਂ, ਆਪਾਂ ਤਾਂ ਟਰੈਕ ਵਾਲੇ ਖੜਦੇ ਸੀ, ਟਰੈਕ ਵਾਲੇ।
ਉਰੇ ਲਿਆ ਵਿਚਾਲੇ।
ਇੱਕ ਇਹਨਾਂ ਵਿਚਾਲੇ ਹੋ ਜਾਓ।
ਓ ਬਾਈ ਚੁੱਪ ਕਰੋ, ਮਰ ਜਾ ਦੋ ਮਿੰਟ। ਲੱਗੀ ਵੀਡੀਓ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਕਿਹੜੇ ਪਿੰਡੋਂ ਆਏ ਹੋ?
ਸਤਿ ਸ੍ਰੀ ਅਕਾਲ ਬਾਈ। ਦਿਆਲਪੁਰਾ ਮਿਰਜ਼ਾ ਵੀਰੇ।
ਦਿਆਲਪੁਰਾ ਮਿਰਜ਼ਾਪੁਰ।
ਮਿਰਜ਼ਾ ਮਿਰਜੇਗਾ ਪੰਜ ਕਲਿਆਣਾ ਦੇ ਕੋਲੇ।
ਦਿਆਲਪੁਰਾ ਮਿਰਜੇ ਕਾ।
ਹਾਂ, ਪੰਜ ਕਲਿਆਣਾ ਦੇ ਕੋਲੇ।
ਅੱਛਾ, ਪੰਜ ਕਲਿਆਣਾ ਦੇ ਲਵੇ।
ਹਾਂ,
ਤੇ ਕੁੱਤੇ ਕਿੰਨੇ ਕੁ ਚਿਰ ਦੇ ਰੱਖਦੇ ਹੋ?
ਇਹ ਤਾਂ ਬਾਈ ਹੋ ਗਏ ਤੁਹਾਨੂੰ ਘੱਟੋ ਘੱਟ ਵੀਹ ਸਾਲ ਵਾਂਗੂ। ਛੋਟਾ ਜਿਹਾ ਹੁੰਦਾ ਸੀ ਜਦੋਂ ਆ ਜਵਾਕ ਜਿਹੜਾ ਸੀਗਾ ਜਦੋਂ ਮੈਂ ਰੱਖਦਾ
ਫਿਰ ਇਹਨਾਂ ਨੂੰ ਹੁਣ ਵੇਚਣ ਆਏ ਹੋ? ਹੁਣ ਵੇਚਣ ਆਏ ਹੋ? ਫਿਰ ਤੁਹਾਡੇ ਲਈ ਬਰੀਡ ਹੋਰ ਹੈਗੀ ਆ?
ਹੈਗਾ ਸਾਡੇ ਕੋਲੇ ਤਾਂ ਸੱਤ ਅੱਠ ਘਰੇ ਖੜੇ ਆ।
ਵੀ ਸੱਤ ਅੱਠ ਖੜੇ ਨੇ, ਇਹ ਵਾਧੂ ਨੇ।
ਹਾਂ, ਇਹਦਾ ਰਿਸ਼ਤੇਦਾਰ ਆ ਮੁੰਡਾ ਯਾਰ ਸਾਡਾ, ਉਹ ਉੱਡ ਗਿਆ ਬਾਹਰ।
ਇਹ ਟਰੈਕ ਤੇ ਲੱਗੇ ਹੋਏ ਨੇ। ਅੱਛਾ, ਆਹ ਮੁੰਡਾ ਰਿਸ਼ਤੇਦਾਰ ਹੈ।
ਨਹੀਂ ਨਹੀਂ ਨਹੀਂ, ਇਹਦਾ ਭਤੀਜਾ ਮੇਰਾ, ਇਹ ਛੋਟਾ ਭਾਈ ਆ ਮੇਰਾ ਇੱਕ।
ਅੱਛਾ, ਇਹ ਕੁੱਤਾ ਰਿਸ਼ਤੇਦਾਰਾਂ ਦਾ।
ਇਹਦਾ ਸਾਡੇ ਮੇਰੀ ਭੂਆ ਦੇ ਮੁੰਡੇ ਦੇ ਕਤੂਰੇ ਸੀਗੇ, ਉਹ ਉੱਡ ਗਿਆ ਬਾਹਰ, ਉਹ ਸਾਡੇ ਸਾਡੇ ਕੋਲੇ ਸਾਡੇ ਤੋਂ ਨਹੀਂ ਸਾਂਭਦੇ ਯਾਰ, ਉਹ ਕਹਿੰਦਾ ਵੇਚ ਦਿਓ।
ਅੱਛਾ, ਵੀ ਇਹ ਭਾਜ ਤੇ ਪੂਰੇ ਲੱਗੇ ਨੇ ਟਰੈਕ ਤੇ।
ਮੇਰੀ ਗਾਰੰਟੀ ਆ ਬਾਈ ਯਾਰ, ਅਗਲੇ ਸਾਲ ਇਹਨੇ ਪੂਰੇ ਚੰਗੇ ਮੇਲੇ ਲਾਉਣੇ ਆ ਕੁੱਤਿਆਂ ਨੇ।
ਨਿਆਮ ਨੂੰ ਕੋਈ ਜਿੱਤਿਆ
ਐ ਕਤੂਰੇ ਉੱਨੀ ਉੱਨੀ ਮਹੀਨਿਆਂ ਦੇ।
ਉਹ ਰੇਸ ਤੇ ਲੱਗੇ ਹੋਏ ਆ।
ਹਾਂ, ਲੱਗੇ ਵੇ ਟਰੈਕ ਲਾਏ ਵੇ ਆ, ਭੱਜਦੇ ਆ ਟਰੈਕ ਤੇ, ਮੇਲੇ ਭਜਾਏ ਆ। ਹੁਣ ਹੁਣ ਬੱਚੇ ਤੈਨੂੰ ਪਤਾ ਹੁਣ ਚੰਗੇ ਕੁੱਤੇ ਕਿੱਥੇ ਮੇਲੇ ਨੇੜੇ ਲੱਗਣ ਦੇ ਬੱਚੇ ਨੂੰ।
ਚੰਗੇ ਕੁੱਤੇ ਹੀ ਨਹੀਂ ਰਹੇ ਪੰਜਾਬ 'ਚ ਵਧੀਆ ਅਸਲ ਤਾਂ।
ਹਾਂ,
ਲੈ ਬਾਈ, ਆਹ ਬਾਈਆਂ ਦਾ ਕੁੱਤਾ ਕਾਲੇ ਰੰਗ ਦਾ, ਪੂਰਾ ਲੰਬਾ ਤੇ ਉੱਚਾ। ਹਜੇ ਮੇਰਾ ਖਿਆਲ ਡੇਢ ਸਾਲ ਦਾ ਬੱਚਾ ਦੱਸਦੇ ਨੇ ਕੁੱਤੇ।
ਸਾਢੇ ਉੱਨੀ ਮਹੀਨਿਆਂ ਦੇ ਕਤੂਰੇ ਆ, ਦੋਨੇ ਸਕੇ ਭਰਾ ਗਏ, ਇੱਕੋ ਹੀ ਮਾਂ ਇੱਕੋ ਹੀ ਪਿਓ ਆ।
ਫਿਰ ਡੇਢ ਸਾਲ ਦਾ ਹੀ ਬਣ ਗਿਆ ਕੁੱਤਾ।
ਹਾਂ, ਡੇਢ ਕੁ ਸਾਲ ਦੇ। ਹਾਂ, ਡੇਢ ਸਾਲ ਦੀ ਬਣ ਗਈ।
ਡੇਢ ਸਾਲ ਦਾ ਕੁੱਤਾ। ਇਹ ਬਾਈ ਦਾ ਕੁੱਤਾ ਬਕਿਆਊ ਆ। ਪਿੰਡ ਕਿਹੜੇ ਤੋਂ ਆਏ? ਪੰਜ ਕਲਿਆਣਾ,
ਦਿਆਲ ਪੰਜ ਕਲਾਣਾ ਦੇ ਨਾਲ ਦਿਆਲਪੁਰਾ ਮਿਰਜੇਗਾ।
ਦਿਆਲਪੁਰਾ ਮਿਰਜੇ ਕਾ, ਪੰਜ ਕਲਿਆਣਾ ਦੇ ਨਾਲ ਆ।
ਹਾਂ,
ਤੇ ਆਹ ਕੁੱਤਾ ਜੀ ਤੁਹਾਡਾ?
ਹੈ ਇਹ ਵੀ ਦੋਨੇ ਭਰਾ ਹੀ ਆ ਸਕੇ, ਇੱਕੇ ਝੋਲੀ ਦੇ ਹੀ ਆ,
ਇੱਕੋ ਝੋਲੀ ਦੇ, ਇੱਕੇ ਕੁੱਤੀ ਦੇ।
ਇੱਕੋ ਹੀ ਕੁੱਤੀ ਆ, ਇੱਕੋ ਹੀ ਪਿਓ ਆ। ਹਾਂ, ਦੋਨੇ ਸਕੇ ਭਰਾ, ਇੱਕੇ ਦਿਨ ਦਾ ਜਨਮ ਆ ਦੋਨਾਂ ਦਾ।
ਹਾਂ ਵੀ ਬਕਾਊ ਨੇ। ਇਹਨਾਂ ਦੀ ਕੀਮਤ ਬਾਈ ਕੀ ਹੈ?
ਦੋਨਾਂ ਦਾ ਵੀਰੇ ਚਾਲੀ ਹਜ਼ਾਰ ਰੁਪਇਆ ਮੰਗਦਾ।
ਇਹ ਬਾਈ ਦੋਵਾਂ ਦਾ ਚਾਲੀ ਹਜ਼ਾਰ ਰੁਪਈਆ।
ਆਉਂ ਤਾਂ ਜੇ ਭੱਜ ਗਏ ਤਾਂ ਇਹ ਕੱਲਾ ਲੱਖ ਰੁਪਏ ਦਾ।
ਜੇ ਕੋਈ ਮਰ ਜਾ ਗਾਹਾਂ ਨੂੰ ਕੱਢ,
ਹਾਂ, ਜੇ ਭੱਜ ਗਿਆ ਤਾਂ ਕੱਲਾ ਲੱਖ ਰੁਪਏ ਦਾ ਬੱਕਰਾ।
ਉਰਾਂ ਨੂੰ ਇਹ ਚਾਨਣੇ ਚ ਫੋਟੋ ਕਰ ਅੱਡੋ ਦੀ ਬਸ ਉਰੇ।
ਬੱਕਰੀ ਨਹੀਂ ਐਡੀ ਦਾ, ਐਡੀ ਤਾਂ ਬੱਕਰੀ ਨਹੀਂ ਹੈਗੀ ਮੇਲੇ 'ਚ ਜਿਹੜੇ ਕੁੱਤਾ।
ਐਡੇ ਐਡੀਆਂ ਦਾ ਬਾਈ ਬੱਕਰੀਆਂ ਨਹੀਂ। ਜੇ ਕੋਈ ਮੇਰਾ ਬਾਈ ਸ਼ੌਕੀਨ ਕੁੱਤਿਆਂ ਦਾ ਹੋਵੇ, ਸ਼ਿਕਾਰੀ ਹੋਵੇ ਕੋਈ ਬੰਦਾ।
ਨੰਬਰ ਲੈ ਲੈ ਬੰਦਾ ਮੇਲੇ ਦੇ ਭਜਾਉਣੇ।
ਚੁੱਪ ਬਾਈ ਤੂੰ ਦੋ ਮਿੰਟ, ਫਿਰ ਤੂੰ ਬੋਲੀ। ਵੀ ਜੇ ਕੋਈ ਵੀਰ ਮੇਰਾ ਕੁੱਤਿਆਂ ਦਾ ਸ਼ਿਕਾਰੀ ਹੋਵੇ, ਕਿਸੇ ਨੂੰ ਸ਼ੌਂਕ ਹੋਵੇ, ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਵੀਰੇ ਦੋ ਮਿੰਟ ਖੜ ਜਾ ਯਾਰ।
ਚੁੱਪ ਕਰੋ ਬਾਈ।
ਉਹ ਬਈ ਬੱਕਰਾ ਦਾ ਪਿੱਛੇ ਕਰ ਲੈ, ਦੋ ਮਿੰਟ ਪਿੱਛੇ ਕਰ ਬਾਈ ਵੀਡੀਓ। ਇਹ ਕੁੱਤਿਆਂ ਦੀ ਬਣਦੀ ਹੈ, ਬੱਕਰੇ ਦੀ ਫੇਰ ਕਰਾਂਗੇ। ਵੀਰੇ ਬਣ ਕੇ ਪਰਾਂ ਜਾਂ ਪਰਾਂ ਕਰ ਲੈ।
ਹਾਂ ਵੇ ਦੰਦ ਮਾਰੂ, ਤੂੰ ਇੱਥੇ ਕੁੱਤੇ ਨਾਲ ਲੜਦਾ ਫਿਰੇਗਾ ਕੁੱਤੇ ਵਾਲਿਆਂ ਨਾਲ।
ਸਹੀ ਗੱਲ ਹੈ।
ਜੇ ਤੈਨੂੰ ਬੁਲਾਇਆ ਹੀ ਨਹੀਂ ਯਾਰ, ਤੈਨੂੰ ਨਹੀਂ ਬੁਲਾਇਆ ਬੱਕ, ਅਸੀਂ ਕੁੱਤਿਆਂ ਵਾਲਿਆਂ ਨੂੰ ਬੁਲਾਇਆ ਵੀ ਤੂੰ ਤੇਰੀ ਵੀਡੀਓ ਬਣਾ ਬਾਈ।
ਇੱਕ ਮਿੰਟ ਬਾਈ।
ਤੇ ਬਾਈਓ ਇਹਨਾਂ ਦੀ ਕੀਮਤ ਚਾਲੀ ਹਜ਼ਾਰ ਹੈ ਵੀ ਬਾਈਆਂ ਨੂੰ ਜੇ ਕਿਸੇ ਨੂੰ ਲੋੜ ਹੋਏ ਚਾਲੀ ਹਜ਼ਾਰ ਬਾਈ ਮੰਗਦੇ ਨੇ ਦੋਵਾਂ ਦਾ।
ਦੋਨਾਂ ਦਾ ਚਾਲੀ ਹਜ਼ਾਰ। ਹਾਂ, ਮੌਕੇ ਤੇ ਕੋਈ ਨਹੀਂ ਆ, ਪੰਜ ਸੱਤ ਸੌ ਇੱਧਰ ਬਾਅਦ ਬਾਅਦ ਹੋਊ।
ਬਾਕੀ ਮੌਕੇ ਤੇ ਬਾਈ ਦੀ ਇਹ ਕਹਾਵਤ ਹੈ ਵੀ ਜੇ ਕਿਤੇ ਕੁੱਤਾ ਪਸੰਦ ਆ ਜੇ ਮੌਕੇ ਤੇ ਮਾਨਤਾਨ ਕਰਾਂਗੇ।
ਹਾਂ, ਕੋਈ ਜੋੜੀ ਰੱਖਣ ਵਾਲਾ ਜੋੜੀ ਰੱਖ ਲੇ।
ਕਿਉਂ ਜੀ? ਅਸਲ ਮੁੱਲ ਮੌਕੇ ਦਾ ਹੀ ਹੁੰਦਾ ਹੈ। ਵੀ ਕੁੱਤੇ ਬਕਿਆਊ ਨੇ, ਸਿੱਧਾ ਨੰਬਰ ਦੇਵਾਂਗੇ ਆ ਬਾਈਆਂ ਦੇ ਚੈਨਲਾਂ ਤੋਂ, ਜਿੰਨਿਆਂ ਨੇ ਕਿਸੇ ਨੇ ਲੈਣੇ ਨੇ ਕੁੱਤੇ ਬਾਈਆਂ ਨਾਲ ਸਿੱਧੇ ਦੋ ਨੰਬਰਾਂ ਤੇ ਗੱਲ ਕਰੋ।
ਬਸ ਬਿਆਸੀ ਛੇ ਉਣੰਜਾ ਪੈਂਹਠ ਸੱਤ ਸੌ ਛੱਤੀ।
ਨੰਬਰ ਦਿਓ ਜੀ ਤੁਹਾਡਾ
ਤੇਰਾ ਮਨਦੀਪ ਨੰਬਰ ਕਿੰਨਾ?
ਦੁਬਾਰਾ ਬਾਈ, ਦੁਬਾਰਾ ਤੇਰਾ ਨੰਬਰ ਦੁਬਾਰਾ ਬੋਲ।
ਮਨਦੀਪ
ਨੜਿਨਵੇਂ ਤੋਂ ਪੰਜ ਛਿਆਹਠ ਨੌ ਸੌ ਚਾਰ।
ਨੜਿਨਵੇਂ ਇੱਕ ਸੌ ਬਵੰਜਾ,
ਮੈਕ ਦੇ ਨੇੜੇ ਹੋ ਕੇ ਬੋਲ ਬਾਈ।
ਨੜਿਨਵੇਂ ਇੱਕ ਸੌ ਬਵੰਜਾ, ਕਿੰਨਾ ਅੱਗੇ?
ਛਿਆਹਠ ਨੌ ਸੌ ਚਾਰ।
ਛਿਆਹਠ ਨੌ ਸੌ ਚਾਰ। ਇਹ ਮਨਦੀਪ ਸਿੰਘ ਨਾਂ ਹੈ। ਬਿਆਸੀ ਛੇ ਸੌ ਉਣੰਜਾ ਪੈਂਹਠ ਸੱਤ ਸੌ ਛੱਤੀ ਉਹ ਮੇਰਾ ਨੰਬਰ ਆ ਬਾਈ।
ਇੱਕ ਵਾਰੀ ਦੋਏ ਨੰਬਰ ਦੁਬਾਰਾ ਬੋਲ।
ਦੋਨੇ ਬਿਆਸੀ ਛੇ ਸੌ ਉਣੰਜਾ ਪੈਂਹਠ ਸੱਤ ਸੌ ਛੱਤੀ, ਨੜਿਨਵੇਂ ਇੱਕ ਛਪੰਜਾ ਬਵੰਜਾ ਛਿਆਹਠ ਨੌ ਸੌ ਚਾਰ।
ਬਵੰਜਾ ਛਿਆਹਠ ਨੌ ਸੌ ਚਾਰ।
ਪਿੰਡ ਦੱਸ ਦਿਓ, ਪਿੰਡ
ਪਿੰਡ ਦਿਆਲਪੁਰਾ ਮਿਰਜ਼ਾ, ਨੇੜੇ ਕੋਠਾ ਗ੍ਰੇਹਾਉਂਡ ਵੀਰੇ।
ਬਾਈ ਨਾ ਕਿਧਰ?
ਮੇਰਾ ਨਾਂ ਜੱਗੀ ਆ ਵੀਰੇ।
ਜੱਗੀ।
ਹਾਂ, ਪਿੰਡ ਦਿਆਲਪੁਰਾ ਮਿਰਜ਼ਾ।
ਪਿੰਡ ਦਿਆਲਪੁਰਾ ਮਿਰਜ਼ਾ ਪਿੰਡ ਹੈ ਜੀ। ਜੇ ਕਿਸੇ ਬਾਈ ਨੇ ਕੁੱਤਿਆਂ ਦੀ ਖਰੀਦ ਕਰਨੀ ਹੋਵੇ ਤਾਂ ਕੁੱਤੇ ਬਾਈ ਤੋਂ ਜ਼ਰੂਰ ਖਰੀਦ ਸਕਦਾ ਹੈ।
ਹਾਂ, ਆਪਣੇ ਕੋਲ ਆ ਦੋਨੇ ਬੱਚੇ ਬਕਾਊ ਖੜੇ ਆ।
ਲੋੜਵੰਦ ਬੰਦਾ ਜਿਹਨੂੰ ਲੋੜ ਹੋਵੇ ਕੁੱਤਿਆਂ ਦੀ, ਬਿਨਾਂ ਲੋੜਵੰਦ ਗੱਲ ਨਾ ਕਰਿਓ ਸਾਡੇ ਨਾਲ, ਕਿਉਂ ਜੀ?
ਹਾਂ ਹਾਂ
ਤੇ ਹੁਣ ਸਾਡੀ ਕੁੱਤਿਆਂ ਨਾਲ ਕਰ ਦਿਓ ਇੱਕ ਫੋਟੋ।
ਬਾਈ ਜੀ, ਸਾਰਾ ਕੁਝ ਹੋਇਆ ਵਾ ਇੰਪੋਰਟ ਆ।
ਆ ਬਸ ਇਹ ਫੋਟੋ ਬਾਬਾ ਪਿੱਛੇ ਮੜ ਜਾ ਬਾਈ, ਦੋ ਮਿੰਟ ਬੋਲਾਂਗੇ। ਫੋਟੋ ਲਾ ਦੇ ਕੁੱਤਿਆਂ ਦੀ ਬਾਈ, ਮੂਹਰੇ ਫੋਟੋ ਲਾ ਦਿਓ ਕੁੱਤਿਆਂ ਦੀ, ਚਾਹੇ ਵੀਡੀਓ ਦੇ ਐਂਡ 'ਚ ਚਾਹੇ ਮੂਹਰੇ ਜਿੱਥੋਂ ਵੀਡੀਓ ਚੱਲੂਗੀ, ਬਸ ਨੇੜੇ ਹੀ ਹੈ।
ਸਾਹਮਣੇ ਦੇਖੀ ਰਾਜੂ ਬਾਈ।
ਆ ਲਓ ਜੀ, ਲਓ
ਲਓ ਜੀ।
ਓਕੇ।
ਲਓ ਜੀ, ਆ ਕੁੱਤੇ ਬਕਾਊ ਕਰਤੇ ਤੁੰਗ ਵਾਲੀ ਮੰਡੀ 'ਚ। ਆ ਬਾਈਆਂ ਦੇ ਚੈਨਲ ਵਾਲਿਆਂ ਦੇ ਚੈਨਲਾਂ ਤੋਂ ਵੀਡੀਓ ਦੇਖ ਸਕਦੇ ਹੋ। ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਆ ਵੀਡੀਓ ਜਿੰਨੀ ਚੱਲ ਰਹੀ ਹੈ। ਬਾਕੀ ਵੀਡੀਓ ਵਾਲੇ ਆਪਦੇ ਕਮੈਂਟ ਆਪ ਦੱਸਣਗੇ ਵੀ ਕਿਹੜਾ ਕਿਹੜਾ ਚੈਨਲ ਹੈ, ਮੇਰੇ ਤਾਂ ਯਾਦ ਨਹੀਂ। ਹਾਂਜੀ ਹਾਂ।
ਠੀਕ ਹੈ ਜੀ।